ਅਮਰੀਕਾ ਦੇ ਵਿੱਚ ਇੱਕ ਇਹੋ ਜਿਹੀ ਦਰਦਨਾਕ ਘਟਨਾ ਵਾਪਰੀ ਹੈ ਜਿਹਨੇ ਲੋਕਾਂ ਦੇ ਹੋਸ਼ ਉਡਾ ਦਿੱਤੇ ਨੇ। ਇਹ ਉਹੀ ਗੱਲ ਹੈ ਕਿ ਭਲਾਈ ਕਰ ਤੇ ਦਰਿਆ ਦੇ ਵਿੱਚ ਸੁੱਟ। ਲਗਾਤਾਰ ਇੱਕ ਭਾਰਤੀ ਨੌਜਵਾਨ ਇੱਕ ਅਮਰੀਕੀ ਵਿਅਕਤੀ ਦੀ ਮਦਦ ਕਰਦਾ ਰਿਹਾ, ਪਰ ਉਸ ਨੂੰ ਉਸ ਦੀ ਬਦੌਲਤ ਕੀ ਮਿਲਿਆ? ਉਸ ਨੂੰ ਆਪਣੀ ਜਾਨ ਗਵਾਉਣੀ ਪਈ। ਦਰਅਸਲ ਅਮਰੀਕਾ ਦੇ Georgia ਦੇ ਵਿੱਚ ਇਹ ਸਭ ਕੁਝ ਵਾਪਰਿਆ। ਲਥੀਮੀਆ ਸ਼ਹਿਰ ਜਿਹੜਾ ਦੱਸਿਆ ਜਾ ਰਿਹਾ, ਜਿੱਥੇ ਇਹ ਨੌਜਵਾਨ ਜਿਸ ਦਾ ਨਾਮ ਵਿਵੇਕ ਸੈਣੀ ਹੈ, ਉਹ ਰਹਿੰਦਾ ਸੀ, ਕੰਮ ਕਰਦਾ ਸੀ, ਇੱਕ ਸਟੋਰ ਦੇ ਵਿੱਚ ਕੰਮ ਕਰਦਾ ਸੀ, ਜਿੱਥੇ ਇੱਕ ਅਮਰੀਕੀ ਵਿਅਕਤੀ ਜਿਹੜਾ ਨਸ਼ੇ ਦੀ ਹਾਲਤ ਦੇ ਵਿੱਚ ਅਕਸਰ ਰਹਿੰਦਾ ਸੀ, ਉਹ ਜ਼ਿਆਦਾਤਰ ਉੱਥੇ ਆਉਂਦਾ ਸੀ, ਉਸ ਸਟੋਰ ਦੇ ਵਿੱਚ ਆਉਂਦਾ ਸੀ। ਤੇ ਕਈ ਨਿਊਜ਼ ਚੈਨਲਸ ਦਾ ਇਹ ਵੀ ਦਾਅਵਾ ਆ ਕਿ ਵਿਵੇਕ ਨੇ ਇਸ ਵਿਅਕਤੀ ਨੂੰ ਖਾਣ ਲਈ ਖਾਣਾ ਅਤੇ ਠੰਡ ਤੋਂ ਬਚਣ ਵਾਸਤੇ ਇੱਕ ਜੈਕਟ ਵੀ ਦਿੱਤੀ ਸੀ, ਪਰ ਇਸੇ ਵਿਅਕਤੀ ਨੇ ਵਿਵੇਕ ਸੈਣੀ ਦਾ ਕਤਲ ਕਰ ਦਿੱਤਾ 50 ਵਾਰ। ਦੁਬਾਰਾ ਦੱਸ ਦਿੰਦੇ ਆ ਕਿ ਕਰੀਬ 50 ਵਾਰ ਉਸ ਦੇ ਸਿਰ ਦੇ ਉੱਤੇ ਹਥੌੜਿਆਂ ਦੇ ਨਾਲ ਵਾਰ ਕੀਤਾ। ਇਹ ਸਾਰਾ ਕੁਝ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਿਆ। 50 ਵਾਰ ਉਸ ਦੇ ਸਿਰ ਤੇ ਵਾਰ ਕੀਤਾ ਗਿਆ, ਜਿਸ ਤੋਂ ਬਾਅਦ ਵਿਵੇਕ ਸੈਣੀ ਦੀ ਮੌਤ ਹੋ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਜਦੋਂ ਉੱਥੇ ਪਹੁੰਚਦਾ ਆ ਤੇ ਵਿਵੇਕ ਦੀ ਲਾਸ਼ ਦੇ ਕੋਲ ਜੂਲੀਅਨ ਫਾਕਨਰ ਖੜਾ ਨਜ਼ਰ ਆਉਂਦਾ ਆ ਔਰ ਇਸੇ ਜੂਲੀਅਨ ਫਾਕਨਰ ਨੇ ਉਸ ਦਾ ਕਤਲ ਕੀਤਾ ਆ, ਇਹ ਵੀ ਗੱਲ ਸਾਹਮਣੇ ਆ ਰਹੀ ਹੈ। ਜੂਲੀਅਨ ਫਾਕਨਰ ਜਿਹੜਾ ਆ, ਉਹ ਇੱਕ ਨਸ਼ੇੜੀ ਵਜੋਂ ਦੱਸਿਆ ਜਾ ਰਿਹਾ, ਇੱਕ ਨਸ਼ੇ 'ਚ ਧੁੱਤ ਰਹਿਣ ਵਾਲਾ ਵਿਅਕਤੀ ਜਿਸ ਨੇ ਹਥੌੜੇ ਮਾਰ-ਮਾਰ ਕੇ ਭਾਰਤ ਦੇ ਇਸ ਨੌਜਵਾਨ ਵਿਵੇਕ ਸੈਣੀ ਦਾ ਕਤਲ ਕਰ ਦਿੱਤਾ, ਜੋ ਕਿ ਉਸ ਵੇਲੇ ਸਟੋਰ ਦੇ ਵਿੱਚ ਸੀ। ਰਾਤ ਦਾ ਵੇਲਾ ਦੱਸਿਆ ਜਾ ਰਿਹਾ ਜਦੋਂ ਕਿ ਉਸ ਦਾ ਕਤਲ ਹੋ ਜਾਂਦਾ ਆ, ਹਥੌੜੇ ਮਾਰੇ ਜਾਂਦੇ, ਪਿੱਛੋਂ ਲਿਆ ਕੇ ਹਥੌੜਾ ਉਸ ਦੇ ਸਿਰ 'ਚ ਮਾਰਿਆ ਗਿਆ। 50 ਵਾਰ ਉਸ ਦੇ ਸਿਰ ਤੇ ਹਥੌੜਾ ਮਾਰਨ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਦੇ ਕੋਲ ਇਹ ਜੂਲੀਅਨ ਫਾਕਨਰ ਖਲੋਤਾ ਰਿਹਾ। ਪੁਲਿਸ ਆਈ ਤੇ ਪੁਲਿਸ ਨੇ ਜੂਲੀਅਨ ਫਾਕਨਰ ਨੂੰ ਹਿਰਾਸਤ ਵਿੱਚ ਲੈ ਲਿਆ, ਹਾਲਾਂਕਿ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਕਈ ਮੀਡੀਆ ਅਦਾਰਿਆਂ ਦਾ, ਅਮਰੀਕੀ ਮੀਡੀਆ ਅਦਾਰਿਆਂ ਦਾ ਇਹ ਕਹਿਣਾ ਆ ਕਿ ਜੂਲੀਅਨ ਫਾਕਨਰ ਜਿਹੜਾ ਕਿ ਨਸ਼ੇ 'ਚ ਧੁੱਤ ਰਹਿੰਦਾ ਸੀ, ਉਸ ਦੀ ਮਦਦ ਕਰ ਰਿਹਾ ਸੀ ਇਹ ਨੌਜਵਾਨ ਵਿਵੇਕ ਸੈਣੀ। ਲਗਾਤਾਰ ਉਸ ਦੇ ਸਹਾਰੇ ਦੇ ਵਾਸਤੇ ਕੰਮ ਕਰ ਰਿਹਾ ਸੀ ਵਿਵੇਕ ਸੈਣੀ ਔਰ ਉਸੇ ਵਿਵੇਕ ਸੈਣੀ ਨੂੰ ਇਸ ਜੂਲੀਅਨ ਫਾਕਨਰ ਨੇ ਮਾਰ ਦਿੱਤਾ, ਸਿਰ ਦੇ ਉੱਤੇ ਮਾਰ-ਮਾਰ ਕੇ ਉਸ ਨੂੰ ਮਾਰ ਦਿੱਤਾ। ਦੱਸ ਦਈਏ ਕਿ ਭਾਰਤ ਦੇ ਵਿੱਚੋਂ ਬੀਟੈਕ ਪੂਰੀ ਕਰਕੇ ਤੇ ਬਾਹਰ ਜਾ ਕੇ ਐਮਬੀਏ ਕਰ ਹਟਿਆ ਸੀਗਾ ਵਿਵੇਕ ਸੈਣੀ, ਜਿਸ ਤੋਂ ਬਾਅਦ ਸਟੋਰ ਦੇ ਵਿੱਚ ਫਿਲਹਾਲ ਤਾਂ ਕੰਮ ਕਰ ਰਿਹਾ ਸੀ, ਪਰ ਉੱਥੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਇੱਕ ਨਸ਼ੇ 'ਚ ਧੁੱਤ ਰਹਿਣ ਵਾਲੇ ਵਿਅਕਤੀ ਜੂਲੀਅਨ ਫਾਕਨਰ ਨੇ ਉਸ ਦਾ ਕਤਲ ਕਰ ਦਿੱਤਾ ਹੈ। ਇਹ ਖਬਰ ਜਦੋਂ ਦੀ ਨਸ਼ਰ ਹੋ ਰਹੀ ਹੈ, ਉਦੋਂ ਤੋਂ ਹੀ ਹਰ ਕਿਸੇ ਦੇ ਹੋਸ਼ ਉੱਡੇ ਪਏ ਹੈ ਕਿ ਪਿਛਲੇ ਕਈ ਦੇਰ ਤੋਂ, ਕਈ ਦਿਨਾਂ ਤੋਂ ਵਿਵੇਕ ਸੈਣੀ ਉਸ ਜੂਲੀਅਨ ਫਾਕਨਰ ਦੀ ਮਦਦ ਕਰ ਰਿਹਾ ਸੀ, ਉਸ ਦਾ ਸਹਾਰਾ ਬਣਿਆ ਹੋਇਆ ਸੀ। ਖਾਣ ਨੂੰ ਰੋਟੀ ਤੇ ਪਹਿਨਣ ਨੂੰ ਜੈਕਟ ਦਿੱਤੀ, ਠੰਡ ਤੋਂ ਬਚਣ ਨੂੰ ਜੈਕਟ ਦਿੱਤੀ, ਤਾਂ ਵੀ ਉਸ ਦਾ ਕਤਲ ਕਰ ਦਿੱਤਾ। ਹਾਲਾਂਕਿ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਉਹ ਇਹ ਵੀ ਦੱਸਦੀ ਪਈ ਹੈ ਕਿ ਜਦੋਂ ਇਹ ਸਭ ਕੁਝ ਦੇ ਵੀ ਦਿੱਤਾ ਤਾਂ ਵੀ ਜੂਲੀਅਨ ਫਾਕਨਰ ਨੂੰ ਉਸਨੇ ਅਪੀਲ ਕੀਤੀ ਕਿ ਉਹ ਕਿਰਪਾ ਕਰਕੇ ਉਸ ਸਟੋਰ ਦੇ ਵਿੱਚੋਂ ਚਲੇ ਜਾਵੇ, ਕਿਉਂਕਿ ਸੁਰੱਖਿਆ ਦੇ ਮੱਦੇਨਜ਼ਰ ਇਹ ਅਪੀਲ ਕਰਨੀ ਜ਼ਰੂਰੀ ਸੀ। ਔਰ ਤਾਂ ਵੀ ਜਦੋਂ ਜੂਲੀਅਨ ਫਾਕਨਰ ਉੱਥੋਂ ਨਹੀਂ ਗਿਆ ਤੇ ਉਸ ਨੂੰ ਪੁਲਿਸ ਬੁਲਾਉਣ ਦੀ ਇੱਕ ਮਾਮੂਲੀ ਧਮਕੀ ਦਿੱਤੀ ਗਈ, ਜੋ ਕਿ ਪ੍ਰੋਟੋਕਾਲ ਦੇ ਅਧੀਨ ਦਿੱਤੀ ਜਾਣੀ ਸੀ। ਪਰ ਤਾਂ ਵੀ ਉਸ ਜੂਲੀਅਨ ਫਾਕਨਰ ਨੇ ਉਸ ਨੌਜਵਾਨ ਦਾ ਕਤਲ ਕਰ ਦਿੱਤਾ ਜੋ ਉਸ ਦਾ ਸਹਾਰਾ ਬਣਿਆ ਸੀ, ਉਸੇ ਨੂੰ ਹਥੌੜੇ ਮਾਰ-ਮਾਰ ਕੇ ਮਾਰ ਦਿੱਤਾ। ਕਰੀਬ 50 ਵਾਰ ਉਸ ਦੇ ਸਿਰ ਦੇ ਉੱਤੇ ਹਥੌੜੇ ਮਾਰੇ ਗਏ, ਜਿਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਖੈਰ, ਇਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਐਕਸ਼ਨ ਲਏ ਜਾਣਗੇ, ਉਹ ਸਮਾਂ ਦੱਸੇਗਾ, ਪਰ ਫਿਲਹਾਲ ਮ੍ਰਿਤਕ ਦਾ ਪਰਿਵਾਰ ਜਿਹੜਾ ਆ ਉਹ ਗਮ ਦੇ ਵਿੱਚ ਡੁੱਬਿਆ ਪਿਆ, ਰੋ ਰੋ ਉਹਨਾਂ ਦਾ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦਾ ਨੌਜਵਾਨ ਪੁੱਤਰ ਜੋ ਵਿਦੇਸ਼ ਦੇ ਵਿੱਚ ਸੀ, ਉਸ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਔਰ ਉਸ ਦੀ ਸੀਸੀਟੀਵੀ ਵੀ ਸਾਹਮਣੇ ਹੈ।
Subscribe to One India channel and never miss an update.